ਕੀ ਕਾਰਵਾਈ ਕੀਤੀ ਜਾ ਰਹੀ ਹੈ ਆਪਣੇ ਹੋਰ ਲਗਦੀਆਂ ਲੋਕਾਂ ਤੋਂ ਅੱਗੇ ਜਿਹੜੀ ਆ ਕਾਰਵਾਈ ਆਪਣੇ ਪਿੱਛੇ ਚੱਲ ਰਹੀ ਹੈ ਕੋਟ ਰਾਮਦਾਸ ਵਿੱਚ 5 ਏਕੜ ਦੇ ਵਿੱਚ ਅਨਤ ਘਰ ਕਲੋਨੀ ਕੱਟੀ ਆ ਰਹੀ ਸੀ ਮਿੱਟੀ ਦੀਆਂ ਸੜਕਾਂ ਵਗੈਰਾ ਬਣਾ ਲਈਆਂ ਅਸੀਂ ਤੁਸੀਂ ਪਿੱਛੇ ਦੇ ਵੀ ਸਕਦੇ ਹੋ ਇਹਦੀ ਸ਼ਿਕਾਇਤ ਪੀ.ਆਰ.ਐਸ. ਤੇ ਹੋਈ ਸੀ ਤੇ ਮੁੜ ਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਇਹਨੂੰ ਅਸੀਂ ਡਿਮੋਲਿਸ਼ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਇੱਕ ਅਜੀਤਨਗਰ ਰੋਸ਼ਨ ਸਿੰਘ ਜੀ ਦੇ ਪੱਟੇ ਦੇ ਸਾਹਮਣੇ ਇੱਕ ਕਲੋਨੀ 2 ਏਕੜ ਵਿੱਚ ਵਿਕਸਿਤ ਹੋ ਰਹੀ ਸੀ ਉਹਦੀ ਵੀ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਤੇ ਕੰਟੀਨਿਊਸਲੀ ਸ਼ਿਕਾਇਤ ਪ੍ਰਾਪਤ ਹੋ ਰਹੀ ਸੀ ਦੋ ਦੁਕਾਨਾਂ ਉੱਤੇ ਬਣ ਗਈਆਂ ਸੀ ਤੇ ਉਹਨਾਂ ਨੂੰ ਵੀ ਡੈਮੋਲਿਸ਼ ਕੀਤਾ ਆ ਤੇ ਉਹਨਾਂ ਨੂੰ ਟੈਕਨੀਕਲੀ ਪੈਂਕਰ ਕੀਤਾ ਉਹਨਾਂ ਦੁਕਾਨਾਂ ਨੂੰ ਤੇ ਜਿਹੜੀ ਪਲਾਟਿੰਗ ਦੁਕਾਨਾਂ ਵਾਲੀ ਕੀਤੀ ਸੀ ਉਹਨਾਂ ਨੇ ਉਹ ਸੋ ਜਿਹੜੇ ਬਿਨਾਂ ਮਨਅਨਛੇ ਤੋਂ ਯਾਰ ਮਕਾਨ ਜਾਂ ਕਾਨੂੰਨੀ ਕਰਦੇ ਉਹਨਾਂ ਕੀ ਕਹਿਣਾ ਚਾਹਗੇ ਤੇ ਮੈਸੇਜ ਦਾ ਉੱਤਰ ਅਧਿਕਾਰੀ ਹੀ ਦੇ ਸਕਦੇ ਆ ਪਰ ਇਹਨਾਂ ਜ਼ਰੂਰ ਆ ਵੀ ਇੱਕ ਵਾਰੀ ਕੋਈ ਵੀ ਪਲਾਟ ਵਗੈਰਾ ਲੈਣ ਤੋਂ ਪਹਿਲੇ ਦੇਖ ਲੈਣਾ ਚਾਹੀਦਾ ਮੁੜ ਕੇ ਫਿਰ ਦਿੱਕਤ ਹੋਣੀ ਥਾ